ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਰਾਜਵੀਰ ਕੇ ਪਹੁੰਚੇ ਹੋਏ ਆ ਜੀ। ਚਲੋ ਕੋਈ ਵਪਾਰ ਨਹੀਂ ਕਰਦੇ ਬਾਈ ਜਿਹੜੇ, ਪਰ ਪਹਿਲੋਂ ਕਰਦੇ, ਹੁਣ ਛੱਡ ਚੁੱਕੇ ਆ। ਇੱਕੋ ਮੈਂਹ ਦਿਖਾਣੀ ਹੈ, ਪਰ ਘਰ ਦੀ ਹੈ ਬਾਈ, ਬੜੀ ਸੰਭਾਲ ਸੰਭੂਲ ਕੀਤੀ ਆ ਤੇ ਵੀਰ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ? ਵਧੀਆ ਵਧੀਆ। ਸਾਰੇ ਵੀਰ ਭਰਾਵਾਂ ਨੂੰ, Sandeep dairy farm ਵੇਖਦਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚਲੋ ਵਪਾਰ ਵੀ ਸੰਦੀਪ ਜੀ ਕੀਤਾ ਆਪਾਂ ਸ਼ੌਂਕ ਨਾਲ ਬਹੁਤ ਟਾਈਮ ਕੀਤਾ, ਪਰ ਹੁਣ ਥੋੜਾ ਜਿਹਾ ਕੁਝ ਰੁਝੇਵੇਂ ਆਪਣੇ ਜ਼ਿਆਦਾ ਹੋਣ ਕਰਕੇ ਤੇ ਡਿਊਟੀ ਦਾ ਕਰਕੇ ਮੇਰਾ ਰੋਕ ਨਹੀਂ ਹੁੰਦਾ ਸੰਦੀਪ ਜੀ।
ਹੋਰ ਰਾਜਵੀਰ ਜੀ? ਆ ਬੜ ਕੀਤਾ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਉਹ ਬਾਕੀ ਡਿਊਟੀ ਹੈ ਨਾ ਤੁਹਾਡੀ ਉੱਥੇ ਫਿਰ ਆਉਣਾ ਔਖਾ ਹੋ ਜਾਂਦਾ। ਬਿਲਕੁਲ।
ਬਾਕੀ ਜ਼ਿੰਮੇਵਾਰੀਆਂ ਜਿਹਨੂੰ ਵੱਧ ਜਾਂਦੀਆਂ, ਫਿਰ ਇਦਾਂ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਬਿਲਕੁਲ ਬਿਲਕੁਲ।
ਬਾਕੀ ਆਹ ਮੈਂਹ ਬਹੁਤ ਚੰਗੀ ਸੰਦੀਪ ਜੀ, ਆਪਣੇ ਤੋਂ ਨੀਲੀ ਦੀ ਆ।
ਠੀਕ ਆ। ਇਹ ਘਰ ਦੇ ਨਾ ਆਪਣੇ ਜੀ?
ਮੈਂ ਨਾ ਘਰ ਦੀ ਮੈਂਹ ਇਹ ਸੰਦੀਪ ਜੀ ਆਪਾਂ ਲਈ ਤੋਕੜ ਗੱਬਣ, ਤੋਕੜ ਗੱਬਣ ਜਦੋਂ ਮੈਂ ਲਈ ਆ, ਸਾਢੇ ਪੰਜਾਂ ਮਹੀਨੇ ਚੈੱਕ ਕਰਾ ਕੇ ਲਈ।
ਅੱਛਾ ਠੀਕ ਆ। ਹੂੰ ਹੂੰ ਹੂੰ।
ਉਹਨਾਂ ਬੰਦਿਆਂ ਚਲੋ ਵੀਡੀਓ ਵੇਖਣੀ ਆ, ਬੰਦਿਆਂ ਨੇ ਮਤਲਬ ਮੈਨੂੰ ਦੂਜੇ ਕਿਹਾ ਵਾ, ਤੀਜੇ ਵੀ ਹੋ ਸਕਦੀ ਆ, ਪਰ ਮੈਂ ਦੀ ਇਹ ਗਰੰਟੀ, ਮੈਂ ਮੈਂ ਤੋਕੜ ਗੱਬਣ ਬਿਨਾਂ ਬੱਚੇ ਤੋਂ ਥਾਪੀ ਮਾਰ ਕੇ ਨੌ ਕਿਲੋ ਸਾਢੇ ਨੌ ਕਿਲੋ ਦੁੱਧ ਚੋਂਦਾ ਰਿਹਾ, ਦਸ ਜ਼ੀਰੋ ਫੈਂਟ ਤੇ।
ਹਾਂਜੀ ਹਾਂਜੀ ਹਾਂਜੀ। ਅੱਛਾ ਠੀਕ, ਦਸ ਜ਼ੀਰੋ ਬੈਡ ਬਾਅਦ ਜੀ।
ਠੀਕ ਆ। ਇਹ ਮੈਂ ਹਿਸਾਬ ਲਾ ਲਓ ਵੀ ਪੂਰੇ ਅੱਠ ਮਹੀਨੇ ਚੋ ਕੇ ਦੋ ਮਹੀਨੇ ਹੋ ਗਏ ਉਹਨੂੰ ਰੈਸਟ ਦਿੱਤੀ ਨੂੰ।
ਤੇ ਦੇਣਾ ਦੇਣਾ ਜੀ, ਨਸਲਾਂ ਇਹੋ ਜੀ ਆ।
ਤੇ ਸੰਦੀਪ ਜੀ ਮੈਂ ਮਤਲਬ ਆਪਾਂ ਚਲੋ ਬਾਕੀ ਸੇਵਾ ਤੇ ਡਿਪੈਂਡ ਆ, ਪੈਸੇ ਜਿਹੜੇ ਲੱਗਦੇ ਆ ਤੈਨੂੰ ਪਤਾ ਵੀ ਦੁੱਧ ਤੇ ਲੱਗਦੇ ਹਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਜਿਹੜੀ ਵੀ ਇਹ ਮਤਲਬ ਆਪਾਂ ਜੋ ਵੀ ਦੱਸਣ ਦੇ ਹਨਾ, ਹੁਣ ਤੇ ਗੱਭਣ ਆ, ਚਲੋ ਆਪਾਂ ਚੋਈ ਆ, ਥਾਣਪੂਰ ਛੱਟਾ ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਜਿਹੜੀ ਚੀਜ਼ ਆਪਾਂ ਗਰੰਟੀ ਹਨਾ, ਦੁੱਧ ਹੁੰਦਾ ਪਾਏ ਦਾ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ। ਬਿਲਕੁਲ। ਹਾਂ ਹਾਂ।
ਕਿਉਂ ਸੰਦੀਪ ਜੀ?
ਬਿਲਕੁਲ ਬਿਲਕੁਲ।
ਬਾਕੀ ਨਸਲ ਦਾ ਵਾ। ਹੁਣ ਉਹ ਆਪਾਂ ਝੋਟੀ ਸਪੈਸ਼ਲ ਘਰ ਰੱਖੀ ਇੱਕ ਪਾਲੀ ਹਨਾ, ਤੇ ਉਹ ਸਪੈਸ਼ਲ ਆ, ਪਹਿਲਣ ਕੱਟੀ ਆ, ਪੰਜਵਾਂ ਦਿਨ ਸੂਈ ਨੂੰ ਤੇ ਬਾਰਾਂ ਕਿਲੋ ਦੁੱਧ ਆ, ਪਰ ਉਹ ਆਪਾਂ ਵੇਚਦੇ ਨਹੀਂ, ਉਹ ਆਪਾਂ ਘਰ ਸ਼ੌਂਕ ਨਾਲ ਰੱਖ ਲਈ, ਦੋਵਾਂ ਚੋਂ ਇੱਕ ਰੱਖਣੀ ਆ, ਮੈਂ ਕਿਹਾ ਵੀ ਇਹ ਵੇਚ ਲਈਏ।
ਹਾਂ, ਸਪੈਲ ਕੇ ਰੱਖੇ ਦੋ ਪਾਸੇ ਰੱਖੇ ਡੋਰ। ਹਾਂਜੀ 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 ਹਾਂਜੀ। ਹਾਂ, ਨਹੀਂ ਕਸ਼ੋ ਨਾ ਕਰੇ। ਬਿਲਕੁਲ। ਨਹੀਂ ਨਹੀਂ, ਠੀਕ ਆ।
ਤੇ ਬਾਕੀ ਮੈਂ ਬਹੁਤ ਸੰਦੀਪ ਦੇਣ ਹਲੇ ਪੰਜ ਸੱਤ ਲੈ ਜੂਗੀ ਮੈਨੂੰ ਲੱਗਦਾ ਤੇ।
ਇਹ ਰਾਜਵੀਰ ਜੀ ਕਿੰਨੇ ਟਾਈਮ ਲਊਗੀ? ਹੂੰ, ਪਰ ਨਹੀਂ ਝੂਠ ਬਣੋ ਬਹੁਤ ਮੈਂ।
ਬਾਕੀ ਇਹ ਥੋੜੀ ਗੱਲ ਆ, ਮਾਣਾ ਠੰਡੀ ਤੀਰਕਦੇ ਥੋੜੀ ਵੀ ਕਦਾ ਛਾਲ ਮਾਰ ਕੇ ਉਹਨੂੰ ਚੱਲ ਜੂ ਤੇ ਉਹਨੂੰ ਇਹ ਥਾਪੀ ਦੇ ਮੈਂ ਚਵਾ ਰਿਹਾ, ਇਹ ਗੋਰੀਆਂ ਮੇਮ ਮਾਰ ਗਈ ਆ ਸੰਦੀਪ ਸਿੰਘ।
ਹਾਂ, ਨਾ ਨਾ ਨਾ, ਠੀਕ ਹੈ। ਵਾਕ ਵਾਕ ਗਿਆ। ਤੇ ਫਿਰ ਇਹਨੂੰ ਠੀਕ ਹੈ, ਫਿਰ ਕਿਹੜਾ ਭਰਾਇਆ ਜਿਹਨੂੰ?
ਸੰਦੀਪ ਜੀ ਆਪਾਂ ਲਈ ਤੋਕੜ ਗੱਭਣ, ਆਪਾਂ ਨੂੰ ਨਹੀਂ ਪਤਾ ਕਿਹੜਾ ਭਰਾਇਆ ਉਹਨੇ, ਆਪਾਂ ਗਲਤ ਨਹੀਂ ਕਹਿਣਾ।
ਅੱਛਾ ਪਿੱਛੋਂ ਜਾਏ, ਠੀਕ ਠੀਕ, ਨਹੀਂ ਠੀਕ ਆ।
ਮੰਨ ਲਓ ਕੱਲ ਮੋਹਰਾ ਬੱਚਾ ਦੇ ਦੇ, ਅਗਲੇ ਕਹਿਣਾ ਯਾਰ ਇਹ ਤੇ ਕਹਿੰਦਾ ਮੈਂ ਇਹਦਾ ਭਰਾਇਆ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆਪਾਂ ਉਹ ਕੰਮ ਨਹੀਂ ਸੰਦੀਪ, ਦੋ ਚਾਰ ਪੰਜ ਹਜ਼ਾਰ ਬਦਲੇ ਵੇਖ ਤੇ ਤੁਰਦੀ ਵੇ ਸੰਦੀਪ ਸਿੰਘ ਵੇਖ, ਇਹ ਛੋਟੇ ਹਾਥੀ 'ਚ ਨਹੀਂ ਆਉਂਦੀ।
ਲੈ ਵੀ ਸ਼ੰਭੂ ਦਿਖਾ ਦੇ ਕਰਾਂ ਦੀ। ਨਹੀਂ ਠੀਕ ਆ ਫਿਰ।
ਵੇਖ ਵੇਖ ਵੇਖ,
ਬਿਲਕੁਲ ਬਿਲਕੁਲ ਬਿਲਕੁਲ। ਰਾਜੂ ਜੀ ਫਿਰ ਨਸਲ ਤਾਂ ਨਸਲ ਹੀ ਹੈ ਜੀ।
ਨਸਲ ਤੇ ਨਸਲ ਹੀ ਆ ਸੰਦੀਪ ਜੀ।
ਰਾਜੂ ਜੀ ਲੰਮਾ ਟਾਈਮ ਤੋਂ ਦੇਣਾ ਹੀ ਦੇਣਾ ਇਹਨੇ।
ਬਿਲਕੁਲ ਅੱਠ ਮਹੀਨੇ ਸੰਦੀਪ ਜੀ ਮੈਂ ਚੋਇਆ
ਨਾ- ਹਾਂਜੀ ਹਾਂ
ਇੱਕ ਤੇ। ਬਾਕੀ ਇਹ ਨਹੀਂ ਵੀ ਆਪਾਂ ਆਵਾਜ਼ ਮਾਰਦੇ ਆ, ਮਗਰਲੇ ਘਰ ਦੀ ਜਿੱਥੋਂ ਲਈ ਆਪਾਂ ਉੱਥੋਂ ਵੀਡੀਓ ਬਣਾ ਕੇ ਲਿਆਂਦੀ।
ਹਾਂ ਹਾਂ ਹਾਂ।
ਜਦੋਂ ਤੋਕੜ ਗੱਬਣ ਲਈ ਲੇਵਾ ਬਹੁਤ ਮਾਰੂ ਮੈਂ।
ਬਿਲਕੁਲ ਬਿਲਕੁਲ ਜੀ।
ਵੇਖ ਵੇਖ ਸਿੰਘ ਵੀ ਵੇਲਾ ਮੈਂ ਤਾਂ ਐ ਚਿੱਟੇ ਹੀ ਵੇਖ
ਨਹੀਂ ਠੀਕ ਹੈ ਫਿਰ ਜੀ। ਨਿਸ਼ਾਨੇ ਵਾਲਾ ਕੰਮ ਹੀ ਹੈ ਨਹੀਂ ਕੋਈ ਹੁਣ, ਨਿਸ਼ਾਨੇ ਦਾ ਕੰਮ ਹੀ ਨਹੀਂ ਹੈਗੀ, ਹਨਾ ਬਾਈ ਜੀ?
ਨਾ ਮੈਂ ਨਾ ਨਿਸ਼ਾਨੀਆਂ ਸਾਰੀਆਂ ਹੀ ਕਿ ਤਿਤਰੀ ਮਿਤਰੀ ਕੇ ਐਚ ਐਫ ਗਾਵਾਂ ਵਰਗੀ ਆ।
ਨਿਸ਼ਾਨਿਆਂ ਪਰ ਤੁਹਾਨੂੰ ਪਤਾ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਸੰਦੀਪ ਜੀ ਮਹਾਰਾਜ ਚਲੋ ਆਪਾਂ ਨੂੰ ਵੀ ਆਂਦੇ ਹੁੰਦੇ ਆ ਸ਼ੋਭਾ ਦਵਾਵੇ ਅਗਲੇ ਜਿੱਥੇ ਜਾਣੀ ਉੱਥੇ ਸ਼ੋਭਾ ਦੇਵੇ।
ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ।
ਕਿਉਂ ਹਨਾ? ਤੇ ਬਾਕੀ ਮਹਾਰਾਜ ਆਪਾਂ ਇਹਦਾ ਇਹ ਦੀਵਾਲੀ ਆਫਰ ਵਾਲਾ ਹੀ ਕੰਮ ਕਰ ਦੇਣਾ।
ਹਾਂਜੀ, ਬਿਲਕੁਲ।
ਇਹ ਨਹੀਂ ਵੀ ਕੋਈ ਦੋ ਮੰਗ ਲਓ, ਡੇਢ ਮੰਗ ਲਓ, ਉਹੋ ਜਿਹਾ ਕੰਮ ਨਹੀਂ ਕਰਨਾ। ਛੋਟਾ ਜਿਹਾ ਮੁੱਲ ਕਰਨਾ ਜਿਹੜਾ ਆਪਾਂ ਨੂੰ ਜਾਇਜ਼ ਲੱਗਦਾ ਵਾ, ਆਪਣਾ ਹੱਕ ਪੂਰਾ ਕਰ ਦਈਏ ਆਪਾਂ ਤੋਕੜ ਕੇ ਮਸਾਵੀ ਆ।
ਹਾਂਜੀ ਹਾਂਜੀ ਬਾਬਾ ਜੀ।
ਸੰਦੀਪ ਜੀ ਮੁੱਲ ਇਹਦਾ ਇੱਕ ਅਠੱਤੀ, ਤਿੰਨ ਛੋੜ ਇੱਕ ਪੈਂਤੀ ਦੇ ਦਈਏ ਕਿ ਘੱਟ ਕਰਾਂਗੇ।
ਹਾਂਜੀ, ਹੋ ਜੂ ਮਾਨਤਨ ਕਰ।
ਇੱਕ ਬੱਤੀ ਦੀ ਸੰਦੀਪ ਜੀ ਹਾਂ ਨਾ ਮੈਂ ਦੇਣੀ ਆ, ਜਿਹੜੀ ਗੱਲ ਆਪਾਂ ਇੱਕ ਬੱਤੀ ਦੀ ਮੈਂ ਦੇਣੀ ਆ, ਪਰ ਮੈਂ ਵੇਲਾ ਬੋਨ ਬੋਨ ਲੋਣੀ ਕੋਈ ਕਰ ਤੇ ਹਲੇ ਆ ਵੇਖ ਇਧਰ।
ਚਲੋ ਬਸ ਠੀਕ ਆ। ਨਹੀਂ ਠੀਕ ਆ, ਹਜੇ ਬੰਨਾ ਟਾਈਮ ਤਾਂ ਮੈਂ ਹਫਤਾ ਲੈ ਜਾਣਾ।
ਮੈਂ ਨਾ ਸੰਦੀਪ ਜੀ ਪੈਰ ਰੱਖ ਕੇ ਚੜਨ ਵਾਲੀ ਗੱਲ ਹੋਣੀ ਆ, ਭਾਵੇਂ ਉੱਤੇ ਬੰਦਾ ਲੰਮੇ ਪੈ ਜੇ ਡਿੱਗਦਾ ਨਹੀਂ।
ਹੂੰ, ਬਿਲਕੁਲ ਬਿਲਕੁਲ। ਨਹੀਂ ਠੀਕ ਆ, ਮੈਂ ਵੀ ਚੰਗੀ ਹੈ ਜੀ, ਪਰ ਨਸਲ ਆ ਤੇ।
ਮੈਂ ਵੀ ਚੰਗੀ ਆ, ਬਾਕੀ ਘਰ ਰੱਖਣੀ ਜਿੰਨੇ ਨਾ ਸੰਦੀਪ ਉਹਦੇ ਲਈ ਬਾਹਲੀ ਜ਼ਿਆਦੀ ਚੰਗੀ, ਠੀਕ ਨੀ?
ਹਾਂਜੀ, ਹਾਂ, ਬਸ ਬਸ ਬਸ, ਬਿਲਕੁਲ ਸ਼ੌਂਕ ਹੋਰ ਹੋ ਜਾਣਾ।
ਨਾਲੇ ਸ਼ੌਂਕ ਪੂਰਾ ਹੋ ਜੂ, ਠੀਕ ਨੀ?
ਬਿਲਕੁਲ ਜੀ।
ਹਾਂਜੀ।
ਤੇ ਚਲੋ ਠੀਕ ਹੈ, ਬਾਕੀ ਨੰਬਰ ਬੋਲ ਦਿਓ ਆਪਣਾ।
ਬਾਕੀ ਨੰਬਰ ਮੇਰਾ ਹੈਗਾ ਵੀਰ ਜੀ ਤਿਹੱਤਰ ਚਾਰ ਚੁਹੱਤਰ ਜ਼ੀਰੋ ਉਨਾਹਠ ਛਿਆਸੀ, ਪਿੰਡ ਉਸਮਾ, ਠੀਕ ਹੈ ਜੀ। ਟੂਲ ਪਲਾਜ਼ਾ ਟੂਲ ਪਲਾਜ਼ੇ ਦੇ ਉੱਪਰ ਹੀ ਆਪਣਾ।
ਟੂਲ ਪਲਾਜ਼ੇ ਸਰ, ਟੂਲ ਪਲਾਜ਼ੇ ਆ ਜਾਓ ਤੇ ਬਾਈ ਲੈ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।